ਮੇਰਾ ਨਾਮ ਅਨਿਲ ਕੁਮਾਰ ਹੈ ਜੀ। ਅਸੀਂ ਲੰਘ ਰਹੇ ਹਾਂ ਇੱਥੋਂ ਤੇ ਲੰਘਦੇ ਅਸੀਂ ਆਪਣੇ ਕੰਮ ਤੇ ਚੱਲੇ ਆ ਤੇ ਆ ਰਸ਼ ਵੇਖ ਕੇ ਆਪਾਂ ਵੀ ਖਲੋਤੇ ਆ। ਪਤਾ ਲੱਗਾ ਜੀ ਇੱਥੇ ਲੋਕੀ ਦੱਸਣ ਡੇ ਆ ਕਿ ਗੋਲੀ ਚੱਲੀ ਆ। ਬਾਕੀ ਪ੍ਰੋਪਰ ਜਾਣਕਾਰੀ ਦੇ ਹੁਣ ਪੁਲਿਸ ਵਾਲੇ ਦੱਸ ਸਕਦੇ ਆ ਕਿ ਕੀ ਹੋਇਆ ਇੱਥੇ।
ਲੋਕ ਜ਼ਖਮੀ
ਪਤਾ ਨਹੀਂ, ਆਂਦੇ ਜੀ ਦੋ ਕੁ ਬੰਦਿਆਂ ਨੂੰ ਕੋਈ ਲੱਗੀ ਹੈ ਗੋਲੀ, ਜੋ ਸੁਣਨ ਚ ਆ ਰਿਹਾ।
ਸਰ, ਕੀ ਸਮਝਦੇ ਹੋ, ਹਮੇਸ਼ਾ ਤੇ ਨਾਕਾ ਲੱਗਾ, ਚੌਵੀ ਘੰਟੇ ਨਾਕਾ ਰਹਿੰਦਾ ਨਾ ਪੁਲਿਸ ਦਾ
ਇਹ ਤੇ ਵੇਖੋ ਜੀ, ਹੁਣ ਇਹ ਇਨਵੈਸਟੀਗੇਸ਼ਨ ਕਰਨਗੇ, ਇਹਨਾਂ ਤੋਂ ਪਤਾ ਲੱਗੂਗਾ ਕੀ ਗੱਲ ਐਕਚੁਅਲੀ ਕੀ ਗੱਲ ਹੈਗੀ ਆ। ਆਪਾਂ ਤੇ ਸੁਣੀਆਂ ਸੁਣਾਈਆਂ ਗੱਲਾਂ ਹੀ ਕਰ ਸਕਦੇ ਆ।
ਇੱਥੇ ਨਾਕਾ ਲੱਗਾ, ਇੱਥੇ ਨਾਕਾ ਵੀ ਲੱਗਾ ਥਾਣਾ ਚੌਵੀ ਘੰਟੇ ਲੱਗਾ ਜਾਂਦਾ।
ਹਾਂ, ਨਾਕਾ ਲੱਗਾ ਰਹਿੰਦਾ ਜੀ, ਬਿਲਕੁਲ।
ਸਰ, ਪੁਲਿਸ ਹਮੇਸ਼ਾ ਮੌਜੂਦ ਹੁੰਦੀ ਤੇ ਖਲੋਤੀ ਰਹਿੰਦੀ, ਬੈਰੀਕੇਟਿੰਗ ਵੀ ਕੀਤੀ ਹੋਈ ਆ ਥਾਣੇ ਦੇ ਬਾਹਰ, ਪਰ ਫਿਰ ਇਸ ਤਰ੍ਹਾਂ ਦੀ ਜਿਹੜੀ ਘਟਨਾ ਵਾਪਰ ਜੇ ਤੇ ਕਿਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ। ਦੇਖੋ ਜੀ, ਇਹ ਹੁਣ ਪ੍ਰੋਪਰ ਆਪਾਂ ਇਸ ਬਾਰੇ ਬਹੁਤੀ ਜਾਣਕਾਰੀ ਦੇ ਨਹੀਂ ਸਕਦੇ ਤੁਹਾਨੂੰ। ਹਾਂ, ਇਹ ਗੱਲ ਹੈਗੀ ਆ ਕਿ ਨਾਕਾ ਇੱਥੇ ਲੱਗਾ ਰਹਿੰਦਾ ਆ, ਪੁਲਿਸ ਇੱਥੇ ਖਲੋਤੀ ਰਹਿੰਦੀ ਆ, ਪਰ ਹੁਣ ਇਹ ਇਨਵੈਸਟੀਗੇਸ਼ਨ ਕਰਕੇ ਤੇ ਇਹੋ ਦੱਸ ਸਕਦੇ ਨੇ। ਅਸੀਂ ਤੇ ਲੰਘਦੇ ਲੰਘਦੇ ਰ- ਰਸ਼ ਵੇਖਿਆ ਤੇ ਹੀ ਖਲੋ ਗਏ ਆ ਕੇ, ਤੇ ਜੋ ਲੋਕਾਂ ਕੋ ਪਤਾ ਲੱਗਾ ਕਿ ਇਦਾਂ ਗੋਲੀ ਚੱਲੀ ਆ, ਉਹੀ ਤੁਹਾਨੂੰ ਦੱਸ ਰਹੇ ਆ ਜੀ।
ਇਹ ਇੱਕ ਸੀਆਰਪੀਐਫ ਦੇ ਰਿਟਾਇਰਡ ਮੁਲਾਜ਼ਮ ਸੀ। ਇਹਨਾਂ ਦਾ ਮੈਰਿਟਲ ਡਿਸਪਿਊਟ ਚੱਲ ਰਿਹਾ ਸੀ। ਪਹਿਲਾਂ ਵੀ ਇਹਨਾਂ ਦੀ ਇੱਕ ਮੈਰਿਜ ਹੋਈ ਸੀਗੀ ਤੇ ਫਿਰ ਸੈਕਿੰਡ ਮੈਰਿਜ ਸੀਗੀ ਇਹਨਾਂ ਦੀ, ਤੇ ਫਰਸਟ ਵਾਈਫ ਨਾਲ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀਗਾ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਇਹ ਇੱਥੇ ਮਿਲੇ ਮੌਕੇ ਤੇ ਆਪਣਾ ਹਸਪੀਟਲ ਦੇ ਬਾਹਰ, ਤੇ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਤੂ ਤੂ ਮੈਂ ਮੈਂ ਹੋ ਗਈ ਬਾਈਕ ਤੇ, ਤੇ ਇਹਨਾਂ ਨੇ ਆਪਣੀ ਜਿਹੜੀ ਰਿਵਾਲਵਰ ਲਾਇਸੈਂਸਡ ਵੈਪਨ ਸੀ, ਉਹਦੇ ਨਾਲ ਉਹ ਕੱਢ ਕੇ ਇਹਨਾਂ ਤੇ ਫਾਇਰ ਕਰਤੇ।
ਘੁਮਾਓ ਉਹਨੂੰ ਘਰੋਂ ਪਾਉਣ ਮਨੋਜ ਬਾਹਰ ਨੂੰ ਕੱਢ ਓਲਾ ਭਰਾਵਾ ਉੱਤੇ ਭਰਾਵਾ।
ਅਹ ਇਸੀ ਇਹੀ ਵਜ੍ਹਾ ਰੰਜਿਸ਼ ਹੈ ਕਿ ਇਹਨਾਂ ਦੇ ਮੈਰਿਟਲ ਡਿਸਪਿਊਟ ਸੀ, ਪ੍ਰਾਪਰਟੀ ਨੂੰ ਲੈ ਕੇ ਕੋਈ ਝਗੜਾ ਸੀਗਾ, ਤੇ ਇਹਨਾਂ ਦੇ ਨਾਲ ਇਹਨਾਂ ਦੀ ਜਿਹੜੀ ਐਕਸ ਵਾਈਫ ਜਿਹੜੀ ਸੀ, ਫਾਰਮਰ ਵਾਈਫ, ਬੇਟਾ ਤੇ ਉਹਦੀ ਜਿਹੜੀ ਨੂੰਹ ਸੀ, ਇਹ ਸੀਗੇ ਤਿੰਨ, ਤੇ ਤਿੰਨੋਂ ਅਹ, ਇੱਕ ਹੈ ਨਾ ਲਾਈਕ ਕ੍ਰਿਟੀਕਲ ਹਾਲਤ ਚ ਹੈ ਜੀ।
ਓਏ ਪਰਾਂ ਕਰ।
ਸਰ, ਕਿੰਨੀਆਂ ਗੋਲੀਆਂ ਫਾਇਰ ਕੀਤੀਆਂ ਗਈਆਂ?
ਅਹ, ਇੱਕ ਗੋਲੀ ਫਾਇਰ ਕੀਤੀ।
ਸਰ, ਹਾਲੀ ਕਾਰਵਾਈ ਨਹੀਂ ਮੌਕਾ।
ਹਾਲੇ ਦੇਖ ਰਹੇ ਹਾਂ ਕਿ ਇੱਕ ਤਾਂ ਲੱਗੀ ਹੈ ਜਿਹੜੀ ਆਪਾਂ ਕਲੀਅਰਲੀ ਦੇਖ ਸਕਦੇ ਹਾਂ, ਬਾਕੀ ਹਲੇ ਹੋਰ ਮੌਕਾ ਵੈਰੀਫਾਈ ਕਰਨਾ, ਜਸਟ ਹੁਣੀ ਇਨਸੀਡੈਂਟ ਹੋਇਆ ਕੁਝ ਟਾਈਮ ਪਹਿਲਾਂ।
ਕਿੰਨੇ ਖੋਲ ਖੋਲ ਕਿੰਨੇ ਬਰਾਮਦ ਹੋਏ ਸਰ?
ਅਸੀਂ ਇਹਦੇ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਬਟ ਇਹਦੇ 'ਚ ਇਹ ਤੁਹਾਨੂੰ ਮੈਂ ਦੱਸਣ ਵਾਲੀ ਗੱਲ ਕਹਿ ਰਿਹਾ ਹੈਗਾ ਕਿ ਇਹਦੇ 'ਚ ਜਦੋਂ ਹੀ ਮਾਰ ਕੇ ਭੱਜਣ ਲੱਗੇ ਤਾਂ ਇੱਥੇ ਸਾਡੀ ਗਾਰਡ ਲੱਗੀ ਹੋਈ ਸੀ, ਸਿਕਿਉਰਿਟੀ ਨਾਕਾ ਸੀਗਾ ਸਾਡਾ, ਉਹਨਾਂ ਨੇ ਅਹ, ਛੇਤੀ ਤੋਂ ਛੇਤੀ ਇਹਨਾਂ ਨੂੰ ਤੁਰੰਤ ਕਬਜ਼ੇ 'ਚ ਲਿੱਤਾ ਜੀ।
ਸਰ
ਸਰ, ਜਿਹਦੇ ਗੋਲੀ ਲੱਗੀ ਉਹਦੇ ਕੀ ਹਾਲਾਤ ਕੀ ਨੇ?
He is critical right now. ਹਲੇ ਕਿਸੇ ਦੀ ਡੈਥ ਦਾ ਦੀ ਪੁਸ਼ਟੀ ਨਹੀਂ ਹੋਈ ਹੈਗੀ, ਉਹ ਹਲੇ ਕ੍ਰਿਟੀਕਲ ਹੈਗੇ, ਅੰਡਰ ਟ੍ਰੀਟਮੈਂਟ ਹੈ ਜੀ।
ਸਰ ਕਿੱਥੋਂ ਦਾ ਰਹਿਣ ਵਾ
ਬਸ ਸਰ, ਥਾਣੇ ਦੇ ਬਾਹਰ ਚੌਵੀ ਘੰਟੇ ਬੈਰੀਕੇਟਿੰਗ ਕੀਤੀ ਹੁੰਦੀ, ਪੁਲਿਸ ਮੁਲਾਜ਼ਮ ਵੀ ਖੜੇ ਹੁੰਦੇ ਆ, ਫਿਰ ਵੀ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ।
ਜੀ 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 ਨਹੀਂ, ਇਹ ਹੋਈ ਥੋੜੀ ਜਿਹੀ ਦੂਰ ਹੈ ਬੈਰੀਕੇਡਿੰਗ ਤੋਂ ਉਸ ਪਾਸੇ ਜਦੋਂ ਹੋਈ ਹੈ, ਫਿਰ ਭੱਜਣ ਦੀ ਜਦੋਂ ਕੋਸ਼ਿਸ਼ ਕੀਤੀ, ਕੋਈ ਨਾਕੇ ਤੇ ਤਾਂ ਹੀ ਮੁਸਤੈਦੀ ਦਿਖਾ ਕੇ ਨਾਲ ਦੀ ਨਾਲ ਉਹਨਾਂ ਨੂੰ ਫੜ ਲਿੱਤਾ ਗਿਆ।
ਸਰ, ਜਿਹਦੇ ਗੋਲੀ ਲੱਗੀ ਆ ਉਹਦੀ ਕਿੰਨੀ ਉਮਰ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਤੇ ਜੋ ਬੱਚ- ਬੇਟਾ ਹੈ ਇਹਨਾਂ ਦਾ, ਤੇ ਉਹ ਏਜ ਵਗੈਰਾ ਸਾਰਾ ਹਲੇ ਵੈਰੀਫਾਈ ਕਰ ਰਹੇ ਹਾਂ, ਰੀਸੈਂਟ ਇਵੈਂਟ ਹੈ ਜੀ ਬਹੁਤ।
ਤੇ ਰਹਿਣ ਵਾਲੇ ਕਿੱਥੋਂ ਦੇ ਪਤਾ ਲੱਗਾ?
ਅਹ ਵੈਸੇ ਪਿੱਛੋਂ ਦੀ ਰਾਜਾ ਸਾਂਸੀ ਤੋਂ ਬਿਲੋਂਗ ਕਰਦੇ ਜਿਹਨੇ ਫਾਇਰ ਕੀਤਾ, ਬਟ ਇਹਨਾਂ ਦਾ ਘਰ ਇੱਕ ਨਹਿਰੂ ਇਨਕਲੇਵ ਦੇ ਵਿੱਚ ਵੀ ਹੈਗਾ ਜੀ, ਨਹਿਰੂ ਕਲੋਨੀ।